ਬੀਤੇ ਦਿਨੀ ਰੋਗਲਾ ਪਿੰਡ ਦੇ ਮੁੰਡੇ ਕੁੜੀ ਦਾ ਮਾਮਲਾ ਕਾਫੀ ਗਰਮਾਇਆ ਹੋਇਆ। ਇਸ ਮਾਮਲੇ ਦੇ ਗਰਮਾਉਣ ਤੋਂ ਬਾਅਦ ਜੋ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਕਿ ਪਿੰਡ ਦੇ ਵਿੱਚ ਜਿਹੜਾ ਮੁੰਡਾ ਕੁੜੀ ਵਿਆਹ ਕਰਵਾਏਗਾ, ਉਸ ਨੂੰ ਪਿੰਡ ਛੱਡਣਾ ਪਵੇਗਾ। ਇਸ ਨੂੰ ਲੈ ਕੇ ਪੂਰਾ ਪਿੰਡ ਇਕੱਠਾ ਹੋਇਆ ਤੇ ਇਸ ਮਾਮਲੇ ਦੇ ਵਿੱਚ ਮਹਿਲਾ ਰਾਜ ਕਮਿਸ਼ਨ ਦੇ ਨੋਟਿਸ ਤੋਂ ਬਾਅਦ ਹੁਣ ਦਿੜਬਾ DSP ਦਫ਼ਤਰ ਪੇਸ਼ ਹੋਈ ਰੋਗਲਾ ਪਿੰਡ ਦੀ ਪੰਚਾਇਤ। ਪਿੰਡ ਦੇ ਵਿੱਚ ਹੀ ਮਰਜ਼ੀ ਦੇ ਨਾਲ ਵਿਆਹ ਕਰਵਾਉਣ ਵਾਲੇ ਲੜਕਾ ਲੜਕੀ ਵੀ ਉੱਥੇ ਹਾਜ਼ਰ ਹੋਏ ਨੇ। ਤਾਂ ਇਸ ਮਾਮਲੇ ਦੇ ਉੱਤੇ police ਅਫਸਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਪੰਜਾਬ ਮਹਿਲਾ ਰਾਜ ਕਮਿਸ਼ਨ ਦੇ ਵੱਲੋਂ ਨੋਟਿਸ ਤੋਂ ਬਾਅਦ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਅਤੇ ਇਸ ਮਾਮਲੇ ਦੇ ਵਿੱਚ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੋਨਾਂ ਧਿਰਾਂ ਨੂੰ ਸਮਝਾਇਆ ਗਿਆ ਕਿ 21ਵੀਂ ਸਦੀ ਹੈ, 21ਵੀਂ ਸਦੀ ਹੈ, ਹਰ ਇੱਕ ਨੂੰ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਉਣ ਦਾ ਹੱਕ ਹੈ। ਤੇ ਬਾਕੀ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਇਹ ਇੱਕ ਬੜਾ ਅਲੱਗ ਜਿਹਾ ਕੇਸ ਸਾਡੇ ਸਾਹਮਣੇ ਆਇਆ ਹੈ। ਥਾਣਾ ਦਿੜਬਾ 'ਚ ਪਿੰਡ ਰੋਗਲਾ ਦੇ ਵਿੱਚ ਇੱਕ ਕਪਲ ਜਿਹੜਾ ਹੈ, ਉਹ ਇੱਕੋ ਪਿੰਡ ਨੂੰ, ਉਸੇ ਰੋਗਲੇ ਪਿੰਡ ਨੂੰ ਬਿਲੋਂਗ ਕਰਦੇ ਨੇ, ਜਿਹੜਾ ਲੜਕਾ ਤੇ ਜਿਹੜੀ ਲੜਕੀ। ਇਹਨਾਂ ਦੇ ਆਪਸ 'ਚ ਇੱਕੋ ਪਿੰਡ 'ਚ ਵਿਆਹ ਕਰਾਉਣ ਤੇ ਪਿੰਡ ਵਾਲਿਆਂ ਨੂੰ ਇਹਨਾਂ ਤੇ ਇਤਰਾਜ਼ ਸੀ, ਜਿਹਦੇ ਕਰਕੇ ਜਿਹੜਾ ਪੰਚਾਇਤ ਨੇ ਉੱਥੇ ਇੱਕ ਮਤਾ ਪਾਇਆ, ਜਿਹਦੇ 'ਚ ਇਹਨਾਂ ਨੂੰ ਬਾਈਕਾਟ ਜਿਹੜਾ ਹੈ ਵੀ ਪਿੰਡ ਵਾਲਿਆਂ ਨੇ ਜਾਂ ਪੰਚਾਇਤ ਨੇ ਕੀਤਾ ਤੇ ਇਹ ਰੈਜ਼ੋਲੂਸ਼ਨ ਜਿਹੜਾ ਉੱਥੇ ਪਾਸ ਕੀਤਾ ਗਿਆ, ਜਿਹੜਾ ਕਿ ਕਾਫੀ news 'ਚ ਵੀ ਜਿਹੜਾ ਹਾਈਲਾਈਟ ਹੋਇਆ। ਅੱਜ ਉਸੇ ਮੈਟਰ ਦੇ ਸਬੰਧ 'ਚ ਅਸੀਂ ਜਿਹੜਾ ਇਹ ਮੈਰਿਡ ਕਪਲ ਹੈ, ਇਹਨਾਂ ਨੂੰ ਆਪਣੇ office ਬੁਲਾਇਆ, ਇਹਨਾਂ ਦੀ ਸੁਣਵਾਈ ਕੀਤੀ ਹੈ ਤਾਂ ਕਿ ਅਸੀਂ ਜਾਣ ਸਕੀਏ ਵੀ ਜੇ ਇਹਨਾਂ ਨੂੰ ਕਿਸੇ ਤੋਂ ਕੋਈ ਡਰ ਹੈ ਜਾਂ ਕਿਸ ਤਰ੍ਹਾਂ ਦਾ ਇਹਨਾਂ ਨੂੰ ਕੋਈ ਥ੍ਰੈਟ ਹੈ ਜਾਂ ਕੋਈ ਵੀ ਇਹਨਾਂ ਨੂੰ ਜੇ ਕਿਸੇ ਗਲਤ ਤਰੀਕੇ ਅਪਰੋਚ ਕਰ ਰਿਹਾ, ਡਰਾ ਰਿਹਾ, ਧਮਕਾ ਰਿਹਾ ਜਾਂ ਕੋਈ ਇਹੋ ਜਿਹੀ ਧਮਕੀ ਦੇ ਰਿਹਾ ਵੀ ਇਹ ਪਿੰਡ ਛੱਡ ਜਾਣ, ਤਾਂ ਉਹ ਚੀਜ਼ਾਂ ਅਸੀਂ ਕਨਫਰਮ ਕਰਨ ਲਈ, ਵੈਰੀਫਾਈ ਕਰਨ ਲਈ ਇਹਨਾਂ ਨੂੰ ਅੱਜ ਬੁਲਾਇਆ। ਤੇ ਨਾਲ ਹੀ ਅਸੀਂ ਜਿਹੜਾ ਪਿੰਡ ਦਾ ਸਰਪੰਚ ਹੈ, ਉਹਨਾਂ ਦੇ ਨਾਲ ਜਿਹੜੇ ਮੈਂਬਰਸ ਨੇ, ਉਹਨਾਂ ਨੂੰ ਵੀ ਬੁਲਾ ਕੇ ਅਸੀਂ ਉਹਨਾਂ ਦਾ ਵੀ ਪੱਖ ਜਿਹੜਾ ਹੈ ਉਹ ਸੁਣਿਆ।
ਮੈਡਮ, ਇਹਨਾਂ ਕਿੰਨੇ ਸਮਾਂ ਪਹਿਲਾਂ ਮੈਰਿਜ ਕਰਵਾਈ ਹੋਈ ਜੀ ਇਹਨਾਂ ਨੇ?
ਇਹਨਾਂ ਦੀ 2 ਕੁ ਮਹੀਨੇ ਪਹਿਲਾਂ ਜਿਹੜੀ ਹੈ ਇਹ ਮੈਰਿਜ ਇਹਨਾਂ ਦੀ ਹੋਈ ਹੈ।
ਤੇ ਹੁਣ ਕਿਸ ਤਰ੍ਹਾਂ ਦਾ ਸਟੈਪ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਕੋਈ ਚੁੱਕਿਆ ਜਾ ਰਿਹਾ ਹੈ ਜੀ?
ਇਹਦੇ 'ਚ ਪਹਿਲਾਂ ਤਾਂ ਅਸੀਂ ਇਹ ਦੇਖ ਰਹੇ ਹਾਂ ਵੀ ਜੇ ਇਹ ਦੇਖੋ ਜੋ ਵੀ ਇਸ਼ੂ ਹੈਗਾ ਹੈ, ਇਹ ਪਿੰਡ ਲੈਵਲ ਤੇ ਸੀ ਤੇ ਜੇ ਇਹ ਬੜਾ ਕੋਰਡੀਅਲੀ ਕਿਤੇ ਸੌਰਟ ਹੁੰਦਾ ਹੋਵੇ, ਚਾਹੇ ਉਹ ਪੰਚਾਇਤ ਵੱਲੋਂ ਮਤਾ ਵਾਪਸ ਲੈਣ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਪਿੰਡ ਵਾਲਿਆਂ ਨੂੰ ਸਮਝਾ ਕੇ ਵੀ ਇਹ ਚੀਜ਼ ਇਲੀਗਲ ਹੈ, ਇਹ ਮਤਾ ਇਹੋ ਜਿਹਾ ਨਹੀਂ ਪਾਸ ਕਰ ਸਕਦੇ, ਕਿਉਂਕਿ ਦੇਖੋ ਹਰ ਕੋਈ ਇੱਥੇ ਹੱਕਦਾਰ ਹੈ ਵੀ ਆਪਦੀ ਮਰਜ਼ੀ ਨਾਲ, ਆਪਦੀ ਆਜ਼ਾਦ ਮਰਜ਼ੀ ਨਾਲ ਜਿਹੜੀ ਜ਼ਿੰਦਗੀ ਹੈ ਉਹ ਜੀ ਸਕਦਾ। ਤਾਂ ਇਹਨਾਂ ਦਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਜਿਹੜਾ, ਜੇ ਇਸ ਤਰ੍ਹਾਂ ਇਹ ਬਾਈਕਾਟ ਹੁੰਦੇ ਨੇ ਤਾਂ ਉਹ ਵਾਇਲੇਟ ਹੁੰਦਾ। ਤਾਂ ਮਤਲਬ ਇਹੀ ਚੀਜ਼ ਅਸੀਂ ਪਹਿਲਾਂ ਕੋਰਡੀਅਲੀ ਰਿਜ਼ੋਲਵ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਨ ਕੇਸ ਜੇ ਇਹਨਾਂ ਨੂੰ ਫਿਰ ਵੀ ਲੱਗਦਾ ਵੀ ਇਹਨਾਂ ਨੂੰ ਕਿਸੇ ਤੋਂ ਥ੍ਰੈਟ ਹੈ, ਤਾਂ ਅਸੀਂ ਉਸ ਹਿਸਾਬ ਨਾਲ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਨਾਂ ਬੰਦਿਆਂ ਤੇ ਕਰਾਂਗੇ।
ਇਹ ਜਿਹੜਾ ਕਪਲ ਹੈਗਾ ਜੀ, ਇਹ ਬਾਲਗ ਹੈ, ਨਾਬਾਲਗ ਹੈ, ਕਿਸ ਤਰ੍ਹਾਂ ਦੀ ਇਹਨਾਂ ਦੀ?
ਇਹ ਡੇਟਸ ਅਸੀਂ ਦੇਖੋ ਵੈਰੀਫਾਈ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜਾ ਐਕਚੁਅਲ ਪ੍ਰੂਫ ਜਿਹੜਾ ਹੈਗਾ ਡੇਟ ਆਫ ਬਰਥ ਦਾ, ਉਹ ਜਾਂ ਤਾਂ ਅਸੀਂ ਜਿਹੜਾ ਮੈਟ੍ਰਿਕ ਦਾ ਕੋਈ ਸਰਟੀਫਿਕੇਟ ਹੈ, ਕੋਈ ਸਕੂਲ ਦਾ ਸਰਟੀਫਿਕੇਟ ਹੈ, ਉਹਨੂੰ ਮੰਨਾਂਗੇ ਜਾਂ ਫਿਰ ਜਿਹੜਾ ਐਕਚੁਅਲ ਡੇਟ ਆਫ ਬਰਥ ਹੈ ਉਹਨੂੰ ਹੀ ਮੰਨਿਆ ਜਾਏਗਾ। ਇਸ ਤੋਂ ਇਲਾਵਾ ਕੋਈ ਵੀ ਜਿਹੜਾ ਸਾਡੇ ਕੋਲ ਰਿਕਾਰਡ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਇਡੈਂਟੀਟੀ ਪ੍ਰੂਫ ਆਉਂਦਾ, ਉਹ ਮੰਨਣਯੋਗ ਨਹੀਂ ਹੈ।
ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੀ ਪੇਸ਼ ਹੋਣ ਲਈ ਇਹਨਾਂ ਨੂੰ ਨੋਟਿਸ ਆਇਆ ਹੈਗਾ ਜੀ, ਉਹਦੇ ਰਿਗਾਰਡਿੰਗ ਵੀ ਕੋਈ ਪੁੱਛਗਿੱਛ ਹੋਈ ਹੈ ਤੁਹਾਡੇ ਵੱਲੋਂ?
ਹਾਂਜੀ, ਦੇਖੋ, ਇਹ ਖਬਰ ਜਿੱਦਾਂ ਅੱਜ ਦੇ ਨਿਊਜ਼ਪੇਪਰ 'ਚ ਲੱਗੀ ਤਾਂ ਉਹ ਸੁਓ ਮੋਟੋ ਉਸ ਚੀਜ਼ ਦਾ ਨੋਟਿਸ ਲੈਂਦੇ ਹੋਏ ਕਮਿਸ਼ਨ ਵੱਲੋਂ ਚਿੰਤਾ ਜਤਾਉਂਦੇ ਹੋਏ ਇਹਨਾਂ ਨੂੰ, ਜਿਹੜੇ ਮਦਈ ਪਾਰਟੀ ਇਹਨਾਂ ਨੂੰ, ਨਾਲ ਪੰਚਾਇਤ ਨੂੰ ਅਤੇ ਸਾਡੀ ਜਿਹੜੀ police ਟੀਮ ਹੈ ਅਤੇ ਉਹਨਾਂ ਨੂੰ ਜਿਹੜਾ ਹੈ ਕਮਿਸ਼ਨ ਵੱਲੋਂ ਮਤਲਬ ਹਾਜ਼ਰ ਹੋਣ ਲਈ, ਉੱਥੇ ਸਾਰੀ ਚੀਜ਼ ਐਕਸਪਲੇਨ ਕਰਨ ਲਈ ਕਿਹਾ ਗਿਆ।
ਮੈਡਮ, ਪਿੰਡ ਦੇ ਮਾਹੌਲ ਨੂੰ ਕਿਵੇਂ ਦੇਖ ਰਹੇ ਹੋ? ਜਿੱਦਾਂ ਪਿੰਡ ਦੇ ਵਿੱਚ ਕਾਫੀ ਤਣਾਅਪੂਰਨ ਮਾਹੌਲ ਬਣਿਆ ਹੋਇਆ ਸੀਗਾ, ਤੁਹਾਡੇ ਵੱਲੋਂ ਉਸ ਦੇ ਉੱਪਰ ਵੀ ਕੋਈ ਕੰਮ ਕੀਤਾ ਜਾ ਰਿਹਾ ਜੀ ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ?
ਦੇਖੋ ਜੀ, ਪਿੰਡ ਦੇ ਲੋਕਾਂ ਨੂੰ ਤਾਂ ਅਸੀਂ ਐਂ ਕਹਿ ਸਕਦੇ ਹਾਂ ਵੀ ਸਮਝਾਉਣ ਦੀ ਲੋੜ ਹੈ। ਇਹ 21ਵੀਂ ਸਦੀ ਹੈ ਜਿਹਦੇ 'ਚ ਅਸੀਂ ਰਹਿ ਰਹੇ ਹਾਂ, ਜਿੱਥੇ ਅਸੀਂ ਇੱਕ ਤਾਂ ਇੱਕ ਪਾਸੇ ਗੱਲਾਂ ਕਰਦੇ ਹਾਂ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਵੀ ਕੋਈ ਵੀ ਆਪਦੀ ਜਿਹੜੇ ਫੈਸਲੇ ਨੇ ਕਿਸੇ ਵੀ ਤਰ੍ਹਾਂ ਦੇ, ਭਾਵੇਂ ਉਹ ਨੌਕਰੀ ਦੇ ਨੇ, ਭਾਵੇਂ ਵਿਆਹ ਦੇ ਨੇ ਜਾਂ ਹੋਰ ਵੀ ਜ਼ਿੰਦਗੀ 'ਚ ਕੋਈ ਵੱਡੇ ਫੈਸਲੇ ਨੇ, ਉਹ ਆਪ ਉਹ ਲੈ ਸਕਦਾ। ਅਤੇ ਦੂਸਰੇ ਪਾਸੇ ਅਸੀਂ ਉਸੇ ਸੋਚ ਨੂੰ ਛੋਟਾ ਕਰਕੇ, ਉਹਨੂੰ ਸਕੋੜ ਕੇ ਆਪਾਂ ਇਹ ਕਹਿ ਰਹੇ ਹਾਂ ਵੀ ਇਹ ਇੱਥੇ ਰਹਿਣ ਦੇ ਹੀ ਹੱਕਦਾਰ ਨਹੀਂ ਹੈਗੇ। ਤਾਂ ਇਹ ਬੜੀਆਂ ਕੰਟਰਾਸਟਿੰਗ ਚੀਜ਼ਾਂ ਨੇ ਜੋ ਲੋਕਾਂ ਨੂੰ ਜਿਹੜੀਆਂ ਸਮਝਾਉਣ ਦੀ ਲੋੜ ਹੈ ਅਤੇ ਅਸੀਂ ਉਹੀ ਕੋਸ਼ਿਸ਼ ਕਰ ਰਹੇ ਹਾਂ।